ਜੀ, ਸਾਡੇ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਿਸ਼ਨ ਹੁਸ਼ਿਆਰ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਸ਼ੁਰੂ ਕੀਤਾ ਗਿਆ। ਅੱਜ ਦੇ ਇਸ ਮਿਸ਼ਨ ਨੂੰ ਸ਼ੁਰੂ ਕਰਨ ਦੇ ਲਈ ਤਮਾਮ ਬਲਾਕਾਂ ਦੇ ਸਰਪੰਚ ਸਾਹਿਬਾਨ ਜਿਹੜੇ ਉਹ, ਉਹਨਾਂ ਦੀ ਸ਼ਮੂਲੀਅਤ ਕਰਵਾਈ ਗਈ ਔਰ ਕਰੀਬ 350 ਦੇ ਕਰੀਬ ਸਰਪੰਚ ਸਾਹਿਬਾਨ ਆਏ। ਸੋ ਬਹੁਤ ਅੱਛਾ ਉਪਰਾਲਾ ਹੈ, ਮੈਂ ਬਹੁਤ ਵਧਾਈ ਦਿੰਦਾ। ਤੇ ਮੰਚ ਤੋਂ ਮੈਂ ਤੁਸੀਂ ਸੁਣਿਆ ਹੀ ਹੈ ਕਿ ਮੈਂ ਉਚੇਚੇ ਤੌਰ ਤੇ ਕਿਹਾ ਕਿ ਆਪਣੇ ਸਰਪੰਚ ਸਾਹਿਬਾਨ, ਜੇਕਰ ਅਸੀਂ ਇਹੀ ਕੰਮ ਕਰਨ ਲੱਗ ਜਾਈਏ ਕਿ ਆਪਾਂ ਜਿਹੜਾ ਇਹ ਨਸ਼ਾ ਜਿਹੜਾ ਪਹਿਲਾ ਮਿਸ਼ਨ ਸਰਪੰਚਾਂ ਦਾ ਇਹ ਹੋਵੇ ਕਿ ਆਪਾਂ ਨਸ਼ਾ ਜਿਹੜਾ ਉਹ ਜੜ੍ਹੋਂ ਪੱਟਣਾ ਹੈ ਔਰ ਪਿੰਡ ਦੀਆਂ ਮਹਿਲਾਵਾਂ ਨੂੰ, ਮਾਤਾਵਾਂ ਨੂੰ ਇਨਵੋਲਵ ਕਰਨਾ, ਉਹਨਾਂ ਨੂੰ ਅੱਗੇ ਉਹਨਾਂ ਦੀ ਸ਼ਮੂਲੀਅਤ ਕਰਕੇ ਆਪਾਂ ਨਸ਼ਿਆਂ ਦੀ ਜਿਹੜੀ ਲੜਾਈ ਨਸ਼ਿਆਂ ਦੇ ਖਿਲਾਫ ਜੇਕਰ ਉਹ ਪਿੰਡ ਪੱਧਰ ਤੇ ਸ਼ੁਰੂ ਕਰੀਏ ਤੇ ਮੈਂ ਸਮਝਦਾ ਕਿ ਕੋਈ ਐਸਾ ਕੰਮ ਨਹੀਂ ਜਿਹੜਾ ਆਪਾਂ ਇਹ ਜਿਹੜੀ ਨਸ਼ਿਆਂ ਦੀ ਬਿਮਾਰੀ ਦੂਰ ਵੀ ਕਰ ਸਕਦੇ ਹਾਂ। ਜੇਕਰ ਪੰਜਾਬ ਉਗਰਵਾਦ ਨੂੰ ਜੜ੍ਹੋਂ ਖਤਮ ਕਰ ਸਕਦਾ ਹੈ ਤੇ ਫਿਰ ਨਸ਼ਿਆਂ ਨੂੰ ਕਿਉਂ ਨਹੀਂ ਖਤਮ ਕਰ ਸਕਦਾ? ਸੋ ਅਸੀਂ ਸਾਰੇ ਕਮਿਟਡ ਹਾਂ ਤੇ ਲੜਾਂਗੇ।
ਜੀ, ਜਿੱਦਾਂ ਪੰਚਾਇਤਾਂ ਨੂੰ ਨਾਲ ਇਨਵੋਲਵ ਤਾਂ ਲੱਗਦਾ ਨਹੀਂ ਸ਼ਹਿਰਾਂ ਵਿੱਚ ਜਿਹੜੇ ਐਮਸੀ ਹੈਗੇ ਉਹਨਾਂ ਨੂੰ ਵੀ ਨਾਲ ਇਨਵੋਲਵ?
ਹਾਂ, ਨਹੀਂ, ਕਿਉਂ ਅੱਜ ਮੈਂ ਸ਼ਹਿਰਾਂ ਦੀ ਗੱਲ ਇਸ ਕਰਕੇ ਨਹੀਂ ਕੀਤੀ ਕਿਉਂਕਿ ਅੱਜ ਪਿੰਡਾਂ ਦੇ ਜਿੰਨੇ ਵੀ ਸਰਪੰਚ, ਪੰਚਾਇਤ ਮੈਂਬਰ ਸਾਹਿਬਾਨ ਜਿਹੜੇ ਇਨਵੋਲਵ ਕੀਤੇ ਸੀ, ਸੋ ਅੱਜ ਪਿੰਡਾਂ ਦੇ ਲੈਵਲ ਤੇ ਗੱਲ ਹੋਈ ਔਰ ਨੈਕਸਟ ਟਾਈਮ ਜਿਹੜਾ ਉਹ ਆਪਾਂ ਸ਼ਹਿਰ ਦੇ ਪੱਧਰ ਤੇ ਵੀ ਗੱਲ ਜ਼ਰੂਰ।
ਠੀਕ ਹੈ।
Thank you.
ਇੱਕ ਵੀ ਆਪਣੀ ਸੀਟਸ ਤੇ ਬੈਠ ਜਾਓ ਕਾਈਂਡਲੀ। ਤੇ ਆਪਾਂ ਹੁਣ ਇੱਕ ਇੰਟਰੈਕਟਿਵ ਸੈਸ਼ਨ ਕਰ ਲੈਂਦੇ ਹਾਂ ਜਿਹਦੇ ਵਿੱਚ ਤੁਹਾਡਾ ਫੀਡਬੈਕ ਬੜਾ ਜ਼ਰੂਰੀ ਹੈਗਾ। ਤੇ ਇਹਦੇ ਵਿੱਚ ਮੈਂ ਰਿਕੁਐਸਟ ਕਰੂੰਗਾ ਕਿ ਜਿਹੜੇ ਪਿੰਡਾਂ 'ਚ ਨਾ ਕੋਈ ਨਸ਼ਾ ਕਰਦਾ ਨਾ ਨਸ਼ਾ ਵਿਕਦਾ, ਉਹ ਵੀ ਖੁੱਲ੍ਹ ਕੇ ਕਹਿਣ ਆ ਗੱਲ ਕਿ ਜੀ ਸਾਡੇ ਇੱਥੇ ਨਸ਼ਾ ਨਹੀਂ ਹੈਗਾ। ਦਾ ਮਾਹੌਲ ਇਸ ਤਰੀਕੇ ਦਾ ਹੋ ਜਾਂਦਾ ਕਿ ਸਾਰੀਆਂ ਹੀ ਥਾਵਾਂ ਤੇ ਵਿਕਦਾ, ਜਦੋਂ ਆਪਾਂ ਗੱਲ ਕਰਾਂਗੇ ਸਹਿਮਤ ਹੋਣਗੇ ਕਿ ਬਹੁਤ ਇੱਦਾਂ ਦੇ ਪਿੰਡ ਹੈਗੇ ਜਿੱਥੇ ਬਿਲਕੁਲ ਵੀ ਨਹੀਂ ਹੈਗਾ। ਇਸ ਕਰਕੇ ਸਾਰਿਆਂ ਨੂੰ ਲੱਗਦਾ ਕਿ ਪਤਾ ਨਹੀਂ ਕਿੰਨਾ ਕੁ ਵਿਕਦਾ। ਤੁਹਾਡੀ ਉਹ ਤੁਹਾਨੂੰ ਲੱਗੇ ਕਿ ਵੀ ਜੀ ਸਿਕਿਉਰਿਟੀ ਇਸ਼ੂ ਜਾਂ ਤੁਸੀਂ ਆਪਣਾ ਨਾਮ ਕਿ ਫਲਾਣੇ ਨੇ ਆਪਣਾ ਨਾਮ ਲੈਤਾ, ਤੇ ਆਪਾਂ ਜੇਕਰ ਸਾਰਿਆਂ ਨੇ ਫੋਕਸ ਕੀਤਾ ਤੇ ਉਹ ਜਿਹੜਾ ਪ੍ਰੋਬਲਮ ਹੈਗੀ ਉਹ ਖਤਮ ਹੋ ਜਾਏਗੀ।
ਕੋਈ ਗੱਲ ਆਪਣੀ ਰੱਖਣੀ ਚਾਹੁੰਦੇ ਹਨ ਤਾਂ ਉਹ ਦੱਸ ਦੇਣ।